ਸਰ ਮੌਕੇ ਤੇ ਸਾਨੂੰ 10:30 ਦੇ ਕਰੀਬ ਤਲਾ ਆਈ ਹੈ ਕਿ ਇੱਥੇ ਅੱਗ ਲੱਗੀ ਹੈ ਪਕਟਾਉਨੇ ਦੇ ਕੋਲ ਦਾਣਾ ਮੰਡੀ ਦੇ ਕੋਲ ਕਿਤੇ ਇਲਾਕੇ ਦੇ ਵਿੱਚ ਅਸੀਂ ਮੌਕੇ ਤੇ ਆਏ ਆ ਤੇ ਦੇਖਿਆ ਅੱਗ ਬਹੁਤ ਜ਼ਿਆਦਾ ਇੱਕ ਭਿਆਨਕ ਰੂਪ ਲੈ ਚੁੱਕੀ ਸੀ ਠੀਕ ਹੈ ਇੱਕ ਸਮਝੋ ਤੁਸੀਂ ਜਿਸ ਤਰ੍ਹਾਂ ਆਪਾਂ ਪਹਾੜੀ ਲਾਕੇ ਜਾਈਏ ਕਿਸੇ ਪਹਾੜ ਨੂੰ ਅੱਗ ਲੱਗੀ ਹੋਵੇ ਉਹ कूੜੇ ਦੇ ਪਹਾੜ ਨੂੰ ਅੱਗ ਲੱਗੀ ਸੀ ਮੌਕੇ ਦੇ ਉੱਪਰ ਸਾਡੀ ਟੀਮ ਵੱਲੋਂ ਉਹਦੇ ਮਿਊਨਿਸਪਲ ਕਾਰਪੋਰੇਸ਼ਨ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਡੱਲ ਕੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਨਿਰੰਤਰ ਕੋਸ਼ਿਸ਼ਾਂ ਜਾਰੀ ਨੇ ਇਥੇ ਕੂੜੇ ਦਾ ਡੰਪ ਹੈਗਾ ਜੀ ਪਹਿਲਾਂ ਪੁਰਾਣਾ ਹੀ ਚੱਲਦਾ ਆ ਅੱਜ ਕੁਦਰਤੀ ਹਵਾ ਬੜੀ ਤੇਜ਼ ਚੱਲ ਰਹੀ ਹੈ ਹਨੇਰੀ ਚੱਲ ਰਹੀ ਹੈ ਉਹਦੇ ਕਰਕੇ ਕਿਸੇ ਕਾਰਨ ਕਰਕੇ ਅੱਗ ਲੱਗੀ ਹੈ ਅੱਗ ਲੱਗੀ ਸਰ ਮੌਕੇ ਤੇ ਸਾਨੂੰ ਸਵਾ 10 ਵਜੇ ਦੇ ਕਰੀਬ ਤਲਾ ਆਈ ਹੈ ਕਿ ਇੱਥੇ ਅੱਗ ਲੱਗੀ ਹੈ ਸਪਕਤਾਉ ਨੇ ਦੇ ਕੋਲ ਦਾਣਾ ਮੰਡੀ ਦੇ ਕੋਲ ਕਿਤੇ ਇਲਾਕੇ ਦੇ ਵਿੱਚ ਅਸੀਂ ਮੌਕੇ ਤੇ ਆਏ ਆ ਤੇ ਦੇਖਿਆ ਅੱਗ ਬਹੁਤ ਜ਼ਿਆਦਾ ਇੱਕ ਭਿਆਨਕ ਰੂਪ ਲੈ ਚੁੱਕੀ ਸੀ ਠੀਕ ਹੈ ਇੱਕ ਸਮਝੋ ਤੁਸੀਂ ਜਿਸ ਤਰ੍ਹਾਂ ਬਹ ਪਹਾੜੀ ਲੱਕੇ ਜਾਈਏ ਕਿਸੇ ਪਹਾੜ ਨੂੰ ਅੱਗ ਲੱਗੀ ਹੋਵੇ ਉਹ ਕੂੜੇ ਦੇ ਪਹਾੜ ਨੂੰ ਅੱਗ ਲੱਗੀ ਸੀ ਮੌਕੇ ਦੇ ਉੱਪਰ ਸਾਡੀ ਟੀਮ ਵੱਲੋਂ ਉਹਦੇ ਮਿਊਨਿਸਪਲ ਗਾਰਪਰਸ਼ਨ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਡੱਲ ਕੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਨਿਰੰਤਰ ਕੋਸ਼ਿਸ਼ਾਂ ਜਾਰੀ ਨੇ ਇਹ ਇਲਾਕਾ ਕਿਹੜਾ ਜੀ ਇਹਦਾ ਸਰ ਇਲਾਕਾ ਭਗਤਾਂ ਵਾਲਾ ਧਾਨਾ ਮੰਡੀ ਪੈਂਦਾ ਹੈ ਅੱਗ ਲੱਗਣ ਦਾ ਕਾਰਨ ਪਤਾ ਲੱਗਦਾ ਸਰ ਅੱਗ ਲੱਗ ਅੱਗ ਲੱਗਣ ਦਾ ਕਾਰਨ ਇਹ ਨਾ ਮੈਨੂੰ ਮੈਂ ਮੌਕੇ ਦੇ ਉੱਪਰ ਇਲਾਕਾ ਇਲਾਕੇ ਦੇ ਜਿਹੜੇ ਐਮਐਲਏ ਦੇ ਡਾਕਟਰ ਇੰਦਰਪ੍ਰੀਤ ਸਿੰਘ ਨਿੱਜਰ ਉਹਨਾਂ ਨੇ ਆਪਣੇ ਟੀਮ ਮੈਂਬਰ ਭੇਜੇ ਨੇ ਉਹ ਲਗਾਤਾਰ ਨਾਲ ਸਹਿਯੋਗ ਕਰ ਰਹੇ ਨੇ ਅਗਰੇ ਉੱਪਰ ਗਾਬੂ ਕਾਬੂ ਬੰਦ ਦੀ ਕੋਸ਼ਿਸ਼ ਕਰ ਰਹੇ ਨੇ ਇਸ ਤੋਂ ਇਲਾਵਾ ਫਾਇਰ ਆਫੀਸਰ ਅਮਰੀ ਸ਼ਰਦੇ एडीएफ ਉਹ ਦਿਲਬਖ ਸਿੰਘ ਜੀ ਪ੍ਰੋਪਰ ਆਪਣੀ ਟੀਮ ਦੇ ਨਾਲ ਆਏ ਨੇ ਜੋ ਕਿ ਅਗਦੇ ਉੱਪਰ ਨਿਰੰਤਰ ਕਾਬੂ ਬੰਦ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰ ਮੇਅਰ ਬੋਰ 15 ਤੋਂ 20 ਗੱਡੀਆਂ ਲੈ ਚੁੱਕੇ ਆ ਫਾਇਰ ਬਿਗੇਟ ਦੀਆਂ ਪਰ ਇਸ ਤੋਂ ਇਲਾਵਾ ਦੀ ਸਮਝੋ ਕੰਟੀਨਿਊ ਤੁਹਾਡੇ ਸਾਹਮਣੇ ਗੱਡੀਆਂ ਆ ਰਹੀਆਂ ਜਾ ਰਹੀਆਂ ਰਿਫਿਲ ਹੋ ਰਹੀਆਂ ਦੁਬਾਰਾ ਪਰ ਮੌਕੇ ਦੇ ਉੱਪਰ ਜਿਹੜੇ ਹਿਸਾਬ ਨਾਲ ਅੱਗ ਦਾ ਅਗਨੇਕ ਬਿਆਨਕ ਰੂਪ ਧਾਰ ਲਿਆ ਹਵਾ ਦੇ ਨਾਲ ਉਹਨੂੰ ਕਾਬੂ ਪਾਉਣ ਦੇ ਸਮਥਿੰਗ ਲੱਗੀ ਲੋ 4-5 ਘੰਟੇ ਲੱਗਣਗੇ ਮੇਰੇ ਹਿਸਾਬ ਨਾਲ ਠੀਕ ਹੈ ਇੱਥੇ ਕੋੜੇ ਦਾ ਡੰਪ ਹੈਗਾ ਜੀ ਪਹਿਲਾਂ ਪੁਰਾਣਾ ਹੀ ਚੱਲਦਾ ਆ ਅੱਜ ਕੁਦਰਤੀ ਹਵਾ ਬੜੀ ਤੇਜ਼ ਚੱਲ ਰਹੀ ਹੈ ਮੇਰੀ ਚੱਲ ਰਹੀ ਹੈ ਉਹਦੇ ਕਰਕੇ ਕਿਸੇ ਕਾਰਨ ਕਰਕੇ ਅੱਗ ਲੱਗ ਗਈ ਹੈ ਤੇ ਸਾਡੀਆਂ ਵੀ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਹਨ ਫਾਇਰ ਬ੍ਰਿਗੇਡ ਦੀਆਂ ਕਾਰਪੋਰੇਸ਼ਨ ਦੀਆਂ ਟੀਮਾਂ ਇੱਥੇ ਆਈਆਂ ਹੋਈਆਂ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਅੱਗ ਤੇ ਜਿਹੜਾ ਕਾਬੂ ਪਾਇਆ ਜਾਵੇ ਕਿ ਕਾਰਨ ਪ ਕਾਰਨ ਅਜੇ ਤਾਂ ਨਹੀਂ ਪਤਾ ਲੱਗਾ ਕੋਈ ਤੁਹਾਡੇ ਸਾਹਮਣੇ ਆ ਜੀ ਹਵਾ ਬਹੁਤ ਤੇਜ਼ ਚੱਲ ਰਹੀ ਹੈ ਹਨੇਰੀ ਚੱਲ ਰਹੀ ਹੈ ਹੋ ਸਕਦਾ ਕੋਈ ਚੰਗਿਆੜੀ ਆ ਕੇ ਇੱਥੇ ਪਈ ਹੋਵੇ ਉਹਦੇ ਨਾਲ ਅੱਗ ਲੱਗੀ ਹੈ ਔਰ ਅੱਗ ਕਾਫੀ ਜਿਆਦਾ ਸੀ ਹੁਣ ਵੈਸੇ ਫਿਰ ਵੀ ਕੰਟਰੋਲ ਆ ਪਹਿਲਾਂ ਘੰਟਾ ਤੋਂ ਪਹਿਲਾਂ ਜਿਆਦਾ ਅੱਗ ਸੀ ਤੇ ਕੋਸ਼ਿਸ਼ ਕਰਾਂਗੇ ਜੀ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਕਾਬੂ ਪਾਇਆ ਜਾਵੇ ਕਾਫੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਪਣੇ ਕੋਲ ਚੁੱਕੀਆਂ ਨੇ ਸਰ ਇਲਾਕਾ ਨਿਵਾਸੀਆਂ ਦੇ ਵੀ ਕਾਫੀ ਰੋਸ ਦੇ ਕੇ ਨੂੰ ਮਿਲਿਆ ਹੈ ਇਸ ਦੇ ਮੁਕਾਬਲੇ ਬਹੁਤ ਸਾਰੇ ਬਹੁਤ ਸਾਰੇ ਲੋਕ ਇਕ ਗਰਮਾਏ ਨੇ ਉਸ ਨੂੰ ਅਾਂ ਜੀ ਇਲਾਕਾ ਨਿਵਾਸੀਆਂ ਨੇ ਹਾਂ ਜੀ ਰੋਸ ਪ੍ਰਗਟ ਕੀਤਾ ਆ ਵੀ ਇਹ ਡੰਪ ਇਥੋਂ ਚੁੱਕਿਆ ਜਾਣਾ ਚਾਹੀਦਾ ਬਟ ਉਹਦੇ ਸੰਬੰਧੀ ਹੁਣ ਅਸੀਂ ਤਾਂ ਪਹਿਲਾਂ ਤਾਂ ਸਾਡੀ ਇਹ ਪ੍ਰਾਇੋਰਟੀ ਆ ਵੀ ਅਸੀਂ ਹਾਕ ਤੇ ਕਾਬੂ ਪਾਈਏ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ ਔਰ ਜਦੋਂ ਇਹ ਕੰਟਰੋਲ ਹੋ ਜਾਏਗਾ ਜੀ ਉਸ ਤੋਂ ਬਾਅਦ ਜਿਹੜਾ ਫਰਦਰ ਕੋਈ ਵੀ ਐਕਸ਼ਨ ਬਣਦਾ ਹੋਇਆ ਜੇ ਇਲਾਕਾ ਨਿਵਾਸੀ ਕੋਈ ਕੰਪਲੇਨਟ ਕਰਦੇ ਆ ਅਸੀਂ ਉੱਤੇ ਲਾਵਾਂਗੇ ਠੀਕ ਹੈ ਜੀ ਆ ਜੀ ਕਾਫੀ ਕੌਨਫੀਡੈਂਸ ਦਿਖ ਰਹੇ ਹੋ ਸਾਡੀ ਕੰਪਨੀ ਹੈ ਉਹਦੇ ਨਾਮ ਬਾਇਓ ਰਿਮੈਡੀਸ਼ਨ ਕਰਕੇ ਜੀ ਅੱਜ ਦੀ ਜੋ ਇਸ ਟਾਈਮ ਦੀ ਸਿਚੁਏਸ਼ਨ ਹੈ ਕਿ ਐਸ ਫਾਰਸ ਕੋਈ ਸਾਈਟ ਫੀਲਡ ਨਹੀਂ ਕੋਈ ਰਿਸਕ ਨਹੀਂ ਹੈਗਾ ਇੱਕ ਸਾਈਡ ਤੋਂ ਐਗਰੀਕਲਚਰ ਬੈਡ ਹੈ ਐਗਰੀਕਲਚਰ ਬੈਡ ਕਰਕੇ ਰਿਪੋਰਟਿੰਗ ਬਚਾਏ ਫਸਲ ਦੀ ਉਪਲਬਧ ਲੇਕਿਨ ਜੋ ਜਿਹੜੀ ਡਿਫਿਕਲਟੀ ਆ ਗਈ ਉਹ ਕੋਈ ਹੈ ਪਰ ਸਿਸਟਮ ਸਾਡੇ ਨਾ ਨੋਨ ਡਿਫਾਇਡ ਟੈਂਡਰ ਆਗੇ ਮੌਕੇ ਤੇ ਆ ਜੀ ਨੂੰ ਲਖਾਂ ਦੀ ਸਾਰੀ ਯਾਦ ਕਰ ਰਹੇ ਕਿ ਸੇਈ ਇਸ ਨਾਮ ਦੀ ਬਾਕੀ ਬੋਚਾ ਪਰ ਇਲਾਕਾ ਨਵਾਸੇ ਨੇ ਇੱਕ ਐਸ ਵੀ ਰੋਸ ਪਾਇਆ ਗਿਆ ਉਹ ਕਹਿੰਦੇ ਨੇ ਕਿ ਮਤਲਬ ਜਿਸ ਨੇ 2024 ਦੇ ਇਲੈਕਸ਼ਨ ਕੋਲ ਨੇ ਪਿਛਲੇ ਕਾਫੀ ਸਰਕਾਰਾਂ ਆਈਆਂ ਆ ਨੇੜਬੌਰ ਪਾਇੰਟ ਤੋਂ 10 ਸਾਲ 15 ਸਾਲ ਪਹਿਲੇ ਪਰੋਣੇ ਲੋਕ ਲੋਕਾਂ ਨੇ ਕਿਹਾ ਹੈ ਕਿ ਹਰ ਵਾਰ ਸੰਯੁਕਤ ਦਲਾਸਾ ਇਹ ਤਾਂ ਜਾਂਦਾ ਹੈ ਕਿ ਇਹ ਕੂੜੇ ਡੈਂਪ ਨੂੰ ਸਫੀਸ਼ਟ ਕੀਤਾ ਜਾਏਗਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ ਇਸ ਬਾਰੇ ਅਸੀਂ ਬੜੇ ਬਿਲਕੁਲ ਸੁਚੇਤ ਹਾਂ ਸਾਡੀ ਜੀਵਨ ਦੀ ਇੰਜੀਨੀਅਰਿੰਗ ਦੀ ਪੜਾਈ ਹੈ ਤੇ ਜੋ ਵੀ ਐਕਸ਼ਨ ਜਿਹੜਾ ਕਰਵਾ ਦਾ ਕੰਮ ਉੱਪਰ ਬੜਾ ਸਖ਼ਤ ਰਹਿਣਾ ਅਸੀਂ ਕਰ ਰਿਹਾ ਹਾਂ ਅੱਜ ਦੀ ਜਿਹੜੀ ਜਿਹੜਾ ਹੈ ਸਾਧ ਰੂਪੇ ਮਾਤਾ ਕਾਬੂ ਪਾਉਣ ਨੂੰ ਜੁੜੀ ਹੈ ਉਹ ਸਕੇਤੀ ਮਾਂ ਲੱਗਣੀ ਹੈ ਇਸ ਕਰਕੇ ਪਰਨੋ ਅਦੇ ਵੀ ਸਰ ਕੋਈ ਜਾਣੀ ਹੈ ਮਾਲੀ ਨੁਕਸਾਨ ਦੀ ਕੋਈ ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਹੈ ਨਹੀਂ ਜਾਣੀ ਹੈ ਮਾਲੀ ਨੁਕਸਾਨ ਦੀ ਐਸਐਚਓ ਜੀ ਤੱਕ ਕੋਈ ਇਨਫੋਰਮੇਸ਼ਨ ਨਹੀਂ ਆ ਗਈ ਤੇ ਜਾਣੀ ਨੁਕਸਾਨ ਤੇ ਮਾਲੀ ਨੁਕਸਾਨ ਤੇ ਕੋਈ ਹੁਣ ਜੜੀ ਹੈਗੀ ਹੈ ਕੋਈ ਅੱਥੀ ਕੋਈ ਗੱਛਾ ਵੀ ਨਹੀਂ ਹੈ ਕਿਉਂਕਿ ਸਾਕੀ ਟੀਮ ਜੱਥੇ ਪਹੁੰਚ ਚੁੱਕੀ ਹੈ